K V I ਐਜੂਕੇਸ਼ਨ ਵੈਲਫੇਅਰ ਸੋਸਾਇਟੀ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਅਤੇ ਅਵਾਰਡ ਸੈਰੇਮਨੀ ਦਾ ਆਯੋਜਨ ਚੌਦਾਂ ਦਸੰਬਰ ਨੂੰ ਸਿਫਤੀ ਇੰਟਰਨੈਸ਼ਨਲ, ਕੋਟ ਰੋਡ ਵਿਖੇ ਸੁਸਾਇਟੀ ਦੇ ਚੇਅਰਮੈਨ ਡਾਕਟਰ ਗੁਰਚਰਨ ਸਿੰਘ, ਪ੍ਰਧਾਨ ਬਿਕਰਮ ਸਿੰਘ ਦੀ ਅਗਵਾਈ ਹੇਠ ਲਗਾਇਆ ਗਿਆ। ਇਸ ਕੈਂਪ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸ਼ਹਿਰੀ ਪ੍ਰਧਾਨ ਸੌਰਵ ਮਦਾਨ ਮਿੱਠੂ, ਵਿਧਾਇਕ doctor Ajay Gupta, councillor Vikas Soni, District Consumer Dispute Redressal Forum Amritsar ਤੋਂ ਮੈਂਬਰ ਲਖਵਿੰਦਰਪਾਲ ਸਿੰਘ ਗਿੱਲ, ਰਿਟਾਇਰਡ ਏਡੀਸੀ ਤਜਿੰਦਰਪਾਲ ਸਿੰਘ ਸੰਧੂ, ਬਾਬਾ ਸੁਖਦੇਵ ਸਿੰਘ ਚਾਹਲ, ਕੌਂਸਲਰ ਜਰਨੈਲ ਸਿੰਘ ਟੋਟ, ਸਾਬਕਾ ਕੌਂਸਲਰ ਸਰਬਜੀਤ ਸਿੰਘ ਲਾਟੀ, ਮਾਨ ਸਿੰਘ, ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਦੇ ਸਕੱਤਰ ਸੈਮਸਨ ਮਸੀਹ, ਡਾਕਟਰ ਸਵਰਾਜ ਗਰੋਵਰ, ਧੀਰਜ ਕਾਕੜੀਆ, ਸੁਖਵੰਤ ਸਿੰਘ ਲੱਕੀ ਕਾਨਪੁਰੀਆ, ਰਵੀ ਮਹਾਜਨ, ਸੁਖਰਾਜ ਸਿੰਘ ਸੋਹਲ, ਆਈਪੀ ਸਿੰਘ, ਬਲੱਡ ਡੋਨੇਸ਼ਨ ਸੁਸਾਇਟੀ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਮਠਾਰੂ, ਸੰਦੀਪ ਸਿੰਘ, ਮਨਜੀਤ ਸਿੰਘ ਜੋੜਾ ਫਾਟਕ ਉਚੇਚੇ ਤੌਰ ਤੇ ਪਹੁੰਚੇ ਅਤੇ ਉਹਨਾਂ K V I welfare society ਦੇ ਇਸ ਕਾਰਜ ਲਈ ਸ਼ਲਾਘਾ ਕੀਤੀ। ਸੁਸਾਇਟੀ ਦੇ ਪ੍ਰਧਾਨ ਵਿਕਰਮ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਿਛਲੇ ਬਾਈ ਸਾਲਾਂ ਤੋਂ ਐਦਾਂ ਹੀ ਬਲੱਡ ਕੈਂਪ ਦਾ ਆਯੋਜਨ ਸਾਰੀਆਂ ਸੁਸਾਇਟੀਆਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ, ਜਿਸ ਵਿੱਚ ਸਾਰੇ ਹੀ ਬਹੁਤ ਉਤਸ਼ਾਹ ਨਾਲ ਆਪਣਾ ਖੂਨਦਾਨ ਕਰਦੇ ਹਨ ਅਤੇ ਇਹ ਮਾਨਵਤਾ ਦੀ ਸੇਵਾ ਦਾ ਕਾਰਜ ਇੰਜ ਹੀ ਚੱਲਦਾ ਰਹੇਗਾ। ਉਹਨਾਂ ਦੱਸਿਆ ਕਿ ਅੱਜ ਦੇ ਇਸ ਕੈਂਪ ਵਿੱਚ ਚਾਰ ਸੌ ਪੰਜਾਹ ਤੋਂ ਵੱਧ ਖੂਨਦਾਨੀਆਂ ਨੇ ਆਪਣਾ ਖੂਨਦਾਨ ਕੀਤਾ ਹੈ। ਉਹਨਾਂ ਦੱਸਿਆ ਕਿ ਇਸ ਕੈਂਪ ਵਿੱਚ ਉਚੇਚੇ ਤੌਰ ਤੇ ਨਵਰੀਤ ਬਲੱਡ ਡੋਨੇਸ਼ਨ ਸੁਸਾਇਟੀ ਬਰਗਾੜੀ ਦੇ ਪ੍ਰਧਾਨ ਅਜੇਪਾਲ ਸਿੰਘ ਬਰਗਾੜੀ ਵੱਲੋਂ ਪੱਚੀ ਜ਼ਰੂਰਤਮੰਦ ਔਰਤਾਂ ਨੂੰ ਸਿਲਾਈ ਮਸ਼ੀਨਾਂ ਵੀ ਵੰਡੀਆਂ ਗਈਆਂ ਹਨ। ਉਹਨਾਂ ਸਾਰੀਆਂ ਸਭਾ ਸੁਸਾਇਟੀਆਂ ਦਾ ਇਸ ਕਾਰਜ ਵਿੱਚ ਸਹਿਯੋਗ ਦੇਣ ਲਈ ਧੰਨਵਾਦ ਕੀਤਾ। ਇਸ ਮੌਕੇ ਸਟਾਰ ਬਲੱਡ ਡੋਨਰ ਰਾਜੇਸ਼ ਸਿਧਾਨਾ ਅਤੇ ਭੁਪਿੰਦਰ ਸਿੰਘ ਉਚੇਚੇ ਤੌਰ ਤੇ ਪਹੁੰਚੇ ਅਤੇ ਉਹਨਾਂ ਲੋਕਾਂ ਨੂੰ ਖੂਨਦਾਨ ਕਰਨ ਲਈ ਪ੍ਰੇਰਿਤ ਕੀਤਾ।
ਜਿਹੜਾ ਖੂਨਦਾਨ ਮਹਾਦਾਨ, ਖੂਨਦਾਨ ਸਭ ਤੋਂ ਵੱਡਾ ਦਾਨ ਹੈ, ਜਿਹੜਾ ਕਿ K V I ਐਜੂਕੇਸ਼ਨ ਵੈਲਫੇਅਰ ਸੋਸਾਇਟੀ ਵੱਲੋਂ ਲਗਾਇਆ ਗਿਆ। ਹੋਰ ਵੀ ਸੰਸਥਾ ਸਾਰੇ ਪੰਜਾਬ ਦੀਆਂ ਸਾਰੀਆਂ ਮਿਲ ਕੇ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ ਤੇ ਬਹੁਤ ਵਧੀਆ ਗੱਲ ਹੈ। ਜਦੋਂ ਕਿਸੇ ਨੂੰ ਦੁੱਖ ਸੁੱਖ ਦੇ ਭਾਈਵਾਲ ਨੇ ਇਹ ਸੁਸਾਇਟੀਆਂ, ਸੁਖਵਿੰਦਰ ਭਾਜੀ, ਮਠਾਰੂ ਸਾਹਿਬ, ਵਿਕਰਮ ਭਾਜੀ, ਬੂਟਾ ਜੀ, ਇਹ ਸਾਰੇ ਹੀ ਕੈਂਪ 'ਚ ਲਗਾ ਰਹੇ ਨੇ ਤੇ ਬਹੁਤ ਵਧੀਆ ਇੱਕ ਅੰਮ੍ਰਿਤਸਰ ਨੂੰ ਇਹਨਾਂ ਦੀ ਸੁਸਾਇਟੀਆਂ ਦੀ ਬਹੁਤ ਵੱਡੀ ਦੇਣ ਹੈ। ਇਸ ਤਰ੍ਹਾਂ ਹੀ ਸਾਰੇ ਪੰਜਾਬ ਨੂੰ ਬਹੁਤ ਵੱਡੀ ਦੇਣ ਹੈ। ਕਿਸੇ ਨੂੰ ਵੇਲੇ ਕੁਵੇਲੇ ਕਿਸੇ ਨੂੰ ਲੋੜ ਪੈ ਜੇ ਤੇ ਇਹ ਸੁਸਾਇਟੀਆਂ ਨੂੰ ਫੋਨ ਕੀਤਾ ਜਾਂਦਾ ਹੈ, ਜਿਹਦੇ ਨਾਲ ਵਿਦ ਇਨ ਦਸ ਮਿੰਟਸ ਖੂਨ ਪ੍ਰੋਵਾਈਡ ਹੋ ਜਾਂਦਾ ਹੈ। ਸਭ ਤੋਂ ਵੱਡੀ ਗੱਲ ਜ਼ਿੰਦਗੀ 'ਚ ਇਹ ਹੈ ਕਿ ਜਿਹੜਾ ਆਪਾਂ ਖੂਨ ਕਿਸੇ ਨੂੰ ਦਿੰਦੇ ਹਾਂ ਤੇ ਪ੍ਰਮਾਤਮਾ ਦੇ ਅੱਗੇ ਮੈਂ ਅਰਦਾਸ ਕਰਦਾ, ਉਹ ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ, ਰੱਬ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰੇ ਸੁਸਾਇਟੀ ਵਾਲਿਆਂ ਨੂੰ ਤੰਦਰੁਸਤੀ ਬਖਸ਼ੇ।
ਹਰ ਸਾਲ ਦੀ ਤਰ੍ਹਾਂ ਮੈਂ ਕਿਹਾ ਸਾਲ 'ਚ ਪੰਜ ਛੇ ਵਾਰੀ ਇਹ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਨੇ। ਅੱਜ ਵੀ ਮੈਗਾ ਬਲੱਡ ਡੋਨੇਸ਼ਨ ਕੈਂਪ ਜਿਹੜਾ ਸਿਫਤੀ ਇੰਟਰਨੈਸ਼ਨਲ ਕੋਟ ਰੋਡ ਤੇ ਲਾਇਆ ਗਿਆ ਹੈ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਕਿ ਬਹੁਤ ਵੱਡੀ ਸੇਵਾ ਹੈ ਜਿਹੜੀ ਬਲੱਡ ਡੋਨੇਸ਼ਨ ਕਰਨਾ, ਡੋਨੇਟ ਕਰਨ ਵਾਲਿਆਂ ਵਾਸਤੇ ਤਾਂ ਵੱਡੀ ਹੈ, ਪਰ ਜਿਹੜੇ ਲੋਕ ਇਹਨੂੰ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਦੇ ਨੇ, ਉਹਨਾਂ ਦਾ ਵੀ ਬੜਾ ਵੱਡਾ ਉਪਰਾਲਾ ਹੈ ਔਰ ਫਿਰ ਉਹਨੂੰ ਸਹੀ ਤਰੀਕੇ ਨਾਲ ਲੋਕਾਂ ਤੱਕ ਪਹੁੰਚਾਉਣਾ ਜਿਹੜਾ, ਉਹ ਵੀ ਇਹਨਾਂ ਦੀ ਡਿਊਟੀ ਹੈ। ਹਮੇਸ਼ਾ ਜਿਹੜਾ ਬਲੱਡ ਇਕੱਠਾ ਕਰਨਾ ਔਰ ਲੋਕਾਂ ਤੱਕ ਸਹੀ ਤਰੀਕੇ ਨਾਲ, ਕਿਉਂਕਿ ਬਹੁਤ ਲੋਕ ਨੇ ਜਿਨ੍ਹਾਂ ਨੂੰ ਰੈਗੂਲਰ ਬਲੱਡ ਦੀ ਲੋੜ ਪੈਂਦੀ ਔਰ ਜਿਹੜੇ ਅਫੋਰਡ ਨਹੀਂ ਕਰ ਸਕਦੇ, ਉਹ ਇਹ ਐਸੋਸੀਏਸ਼ਨ ਕੇ ਵੀ ਆਈ ਗਰੁੱਪ ਜਿਹੜਾ ਵੀ ਐਨ ਜੀ ਓ ਹੈ, ਇਹ ਹਮੇਸ਼ਾ ਲੋਕਾਂ ਤੱਕ ਪਹੁੰਚਾਉਂਦੀ ਹੈ। ਮੈਂ ਇਹਨਾਂ ਦਾ ਜਿੰਨਾ ਵੀ ਧੰਨਵਾਦ ਕਰਾਂ, ਉਨਾ ਹੀ ਥੋੜ੍ਹਾ ਹੈ ਔਰ ਇਹਨਾਂ ਨੂੰ ਇੱਕ ਚੀਜ਼ ਦਾ ਵਿਸ਼ਵਾਸ ਵੀ ਦਿਵਾਉਂਦਾ ਕਿ ਜਿੱਥੇ ਸਾਡੀ ਕਾਂਗਰਸ ਪਾਰਟੀ ਦੀ ਜਿੱਥੇ ਵੀ ਡਿਊਟੀ ਲਾਉਣਗੇ, ਅਸੀਂ ਹਮੇਸ਼ਾ ਸੋਨੀ ਸਾਹਿਬ ਔਰ ਸੋਨੀ ਸਾਹਿਬ ਦੀ ਸਾਰੀ ਟੀਮ ਇਹਨਾਂ ਦੇ ਨਾਲ ਹੈ। ਔਰ ਮੈਂ ਇਹਨਾਂ ਨੂੰ ਫਿਰ ਇੱਕ ਵਾਰ ਮੁਬਾਰਕਬਾਦ ਵੀ ਦਿੰਦਾ ਔਰ ਪਰਮਾਤਮਾ ਦੇ ਅੱਗੇ ਹੀ ਅਰਦਾਸ ਕਰਦੇ ਕਿ ਇਹਨਾਂ ਦੀ ਸਾਰੀ ਜਿੰਨੀ ਐਸੋਸੀਏਸ਼ਨ ਹੈ, ਜਿੰਨੀ ਐਨ ਜੀ ਓ ਦੇ ਮੈਂਬਰਸ ਨੇ, ਇਸੇ ਤਰੀਕੇ ਨਾਲ ਸ਼ਹਿਰ ਦੀ ਔਰ ਸਮਾਜ ਦੀ ਸੇਵਾ ਕਰਦੇ ਹਾਂ।
ਅੱਜ ਇਹ ਜਿਹੜਾ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਖੂਨਦਾਨ ਦਾ ਕੈਂਪ ਲਾਇਆ ਜਾ ਰਿਹਾ ਹੈ, ਇਹ ਬੜਾ ਹੀ ਵੱਡਾ ਉਪਰਾਲਾ ਤੇ ਸ਼ਲਾਘਾਯੋਗ ਕਦਮ ਹੈ ਕਿ ਮਨੁੱਖਤਾ ਦੇ ਜਾਨ ਬਚਾਉਣ ਵਾਸਤੇ ਇੱਕ ਇੱਕ ਕਤਰਾ ਖੂਨ ਦਾ ਦਾਨ ਕਰਨਾ ਵੱਡੀ ਵੱਡੀ ਗੱਲ ਹੈ। ਜਿਨ੍ਹਾਂ ਆਪਣਾ ਰੈੱਡ ਕਰਾਸ ਸੈਕਟਰੀ ਸਾਹਿਬ ਅਤੇ ਜ- ਪ੍ਰਬੰਧਕਾਂ ਨੇ ਜਿਹੜਾ ਇਹ ਉਪਰਾਲਾ ਕੀਤਾ, ਬੜਾ ਸ਼ਲਾਘਾਯੋਗ ਹੈ। ਮੈਂ ਆਪਣੇ ਵੱਲੋਂ ਅਤੇ ਸਾਰੇ ਸਟਾਫ ਵੱਲੋਂ ਆਪ ਜੀ ਨੂੰ ਬਹੁਤ ਵਧਾਈ ਦਿੰਦਾ ਹਾਂ। ਇਹੋ ਜਿਹੇ ਉਪਰਾਲੇ ਸ਼ਹਿਰ 'ਚ ਹੁੰਦੇ ਰਹਿਣੇ ਜੇ। ਖੂਨਦਾਨ ਨਾਲ ਮਨੁੱਖ ਦੀ ਜਾਨ ਬਚਦੀ ਹੈ। ਐਮਰਜੈਂਸੀ ਵੇਲੇ ਜਦੋਂ ਕੋਈ ਐਕਸੀਡੈਂਟ ਵਗੈਰਾ ਕੋਈ ਹੋ ਜਾਂਦਾ ਹੈ, ਉਦੋਂ ਖੂਨ ਦੇ ਇੱਕ ਇੱਕ ਕਤਰੇ ਦੀ ਅਤੀ ਜ਼ਰੂਰਤ ਹੁੰਦੀ ਹੈ। ਇਸ ਲਈ ਮੈਂ ਅੱਜ ਵਾਲੇ ਪ੍ਰਬੰਧਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਹੈ, ਸਾਡੀ ਸਾਰੀ ਟੀਮ ਹੈ। ਲੋਕੀ ਗੱਲਾਂ ਤੇ ਬਹੁਤ ਕਰਦੇ ਨੇ, ਅੱਜ ਕੱਲ੍ਹ ਸਾਰੇ ਬੰਦੇ ਸਲਾਹਾਂ ਦਿੰਦੇ ਨੇ, ਪਰ ਸਾਡੀ ਟੀਮ ਪ੍ਰੈਕਟੀਕਲ ਟੀਮ ਹੈ। ਜੇ ਕਿਸੇ ਨੂੰ ਸਲਾਹ ਦਿੰਦੀ ਹੈ ਤੇ ਉੱਤੇ ਪੂਰਾ ਵੀ ਉਤਰਦੀ ਹੈ। ਇਸ ਕਰਕੇ ਅਸੀਂ ਬਾਬਾ ਜੀ ਦੀ ਕਿਰਪਾ ਦੇ ਨਾਲ ਇਹ ਚੌਦ੍ਹਵਾਂ ਕੈਂਪ ਲਗਾਇਆ, ਮੈਗਾ ਕੈਂਪ। ਔਰ ਤੁਸੀਂ ਦੇਖ ਰਹੇ ਹੋ ਕਿ ਇੱਥੇ ਬਹੁਤ ਸ਼ੌਂਕ ਦੇ ਨਾਲ ਲੋਕੀ ਬਲੱਡ ਡੋਨੇਟ ਕਰਨ ਆਉਂਦੇ। ਇੱਥੋਂ ਦਾ ਮਾਹੌਲ, ਇੱਥੋਂ ਦਾ ਐਟਮੋਸਫੇਅਰ, ਔਰਾ ਜਿਹੜਾ ਬਣ ਜਾਂਦਾ, ਬਹੁਤ ਹੀ ਵਧੀਆ ਮਿਲਾਪੜਾ, ਪ੍ਰੇਮ ਪਿਆਰ ਵਾਲਾ ਬਣਦਾ ਔਰ ਲੋਕੀ ਇੱਥੇ ਬਲੱਡ ਡੋਨੇਸ਼ਨ ਕਰਨ ਇੰਜੋਏ ਕਰ ਰਹੇ ਨੇ ਕਿ ਅਸੀਂ ਕੇ ਵੀ ਆਈ ਦੇ ਇੰਸਟੀਚਿਊਟ ਤੇ ਜਾ ਕੇ ਬਲੱਡ ਡੋਨੇਟ ਕਰਨਾ ਔਰ ਸਾਰਿਆਂ ਨੂੰ ਮਿਲਣਾ। ਔਰ ਜਿਹੜੇ ਵੀ ਸਾਡੇ ਇੱਥੇ ਚੀਫ ਗੈਸਟ ਆਏ ਨੇ, ਉਹਨੇ ਡਾਕਟਰ ਅਜੇ ਗੁਪਤਾ ਜੀ ਹੋਏ ਗਏ ਨੇ, ਉਹਨਾਂ ਨੇ ਵੀ ਬਹੁਤ ਵਧੀਆ ਲੱਗਾ। ਉਹ ਪਹਿਲੀ ਵਾਰ ਆਏ ਨੇ, ਪਰ ਉਹਨਾਂ ਨੇ ਬਹੁਤ ਵਧੀਆ ਬਲੈਸਿੰਗਸ ਦਿੱਤੀਆਂ ਔਰ ਬੜਾ ਖੁਸ਼ ਹੋ ਕੇ ਗਏ ਨੇ। ਔਰ ਅਸੀਂ ਆਸ ਕਰਦੇ ਹਾਂ ਕਿ ਅਸੀਂ ਸਾਰੇ ਅੰਮ੍ਰਿਤਸਰ ਵਾਸੀ ਰਲ ਕੇ ਬਾਬਾ ਜੀ ਦੀ ਕਿਰਪਾ ਦੇ ਨਾਲ ਅਸੀਂ ਸੰਗਤ ਦੀ ਸੇਵਾ ਕਰਦੇ ਰਹੀਏ। ਔਰ ਇੱਥੋਂ ਤੱਕ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਇੱਕ ਬੰਦਾ ਅੱਜ ਇੰਗਲੈਂਡ ਤੋਂ ਆਇਆ ਸਪੈਸ਼ਲ, ਦੋ ਦਿਨ ਪਹਿਲਾਂ ਟਿਕਟ ਲੈ ਕੇ, ਸਿਰਫ ਬਲੱਡ ਡੋਨੇਸ਼ਨ ਕਰਨ ਲਈ ਕੇ ਵੀ ਆਈ ਇੰਸਟੀਚਿਊਟ ਦੇ ਵਿੱਚੋਂ ਆਇਆ ਔਰ ਉਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਖੂਨਦਾਨੀ ਫਰਿਸ਼ਤਿਆਂ ਦਾ, ਜਿਨ੍ਹਾਂ ਨੇ ਅੱਜ ਕੇ ਵੀ ਆਈ ਬਲੱਡ ਬੈਂਕ ਅਤੇ ਹੋਰ ਜੋ ਪੰਜਾਬ ਦੀ ਐਨ ਜੀ ਓਜ਼ ਨੇ ਸਾਡੇ ਨਾਲ, ਸਰਦਾਰ ਸੁਖਵਿੰਦਰ ਸਿੰਘ ਮਠਾਰੂ ਜੀ ਬਲੱਡ ਪੰਜਾਬ ਤੋਂ ਵੀ ਨੇ ਔਰ ਹੋਰ ਵੀ ਪੰਜਾਬ ਔਰ ਅੰਮ੍ਰਿਤਸਰ ਤੋਂ ਜਿੰਨੀਆਂ ਐਨ ਜੀ ਓਜ਼ ਇੱਥੇ ਆਈਆਂ ਨੇ, ਉਹਨਾਂ ਸਾਰਿਆਂ ਦੇ ਇੱਕ ਜੁਆਇੰਟ ਵਰਕ ਆ, ਯੂਨਾਈਟਿਡ ਵਰਕ ਆ, ਜਿਹਦੇ ਕਾਰਨ ਅੱਜ ਇਹ ਜਿਹੜਾ ਇਵੈਂਟ ਸਕਸੈਸਫੁਲ ਹੋਇਆ ਜੀ। ਯੂਥ ਨੂੰ ਇਹੋ ਸੁਨੇਹਾ ਹੈ ਜੀ, ਕਿਉਂਕਿ ਬਲੱਡ ਡੋਨੇਸ਼ਨ ਤੋਂ ਉੱਪਰ ਕੋਈ ਹੋਰ ਸੇਵਾ ਨਹੀਂ ਹੈ। ਜਿਵੇਂ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਿੰਸੀਪਲ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਔਰ ਖੂਨਦਾਨ ਕਰਨਾ ਮਤਲਬ ਆਪਣੇ ਸਰੀਰ 'ਚੋਂ ਕੋਈ ਚੀਜ਼ ਦਾਨ ਵੰਡ ਦੇਣੀ। ਸੋ ਇਸ ਤੋਂ ਉੱਪਰ ਕੋਈ ਹੋਰ ਦਾਨ ਨਹੀਂ ਹੈ। ਸਾਨੂੰ ਨਸ਼ਾ ਤਿਆਗ ਕੇ ਜੋ ਕਿਰਾਏ ਕੁਛ ਲੋਕ ਸਾਡੇ ਯੰਗਸਟਰ ਪਏ ਨੇ, ਉਹਨਾਂ ਨੂੰ ਚਾਹੀਦਾ ਕਿ ਇਹੋ ਜਿਹੇ ਜਿਹੜੇ ਇਵੈਂਟਸ ਉੱਥੇ ਆ ਕੇ ਦੇਖਣ ਕਿ ਜਿੱਥੇ ਪੰਜਾਬੀ ਨੂੰ ਬਦਨਾਮ ਕਰਦਾ ਹੈ ਕਿ ਨਸ਼ੇੜੀ ਹੈ, ਅੱਜ ਇਹ ਇੱਕ ਐਗਜ਼ਾਮਪਲ ਹੈ ਕਿ ਵੇਖੋ, ਇੱਥੇ ਨੌਜਵਾਨ ਆ ਕੇ ਖੂਨਦਾਨ ਕਰਕੇ ਕਈਆਂ ਦੀ ਜ਼ਿੰਦਗੀ ਬਚਾ ਰਿਹਾ ਜੀ। ਇਹੋ ਸੁਨੇਹਾ ਜੀ, ਸਾਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ।
ਅੱਜ ਦਾ ਜਿਹੜਾ ਸਾਡਾ ਸਾਲਾਨਾ ਕੈਂਪ ਹੈ ਜੀ, ਇਹ ਕੇ ਵੀ ਆਈ ਬਲੱਡ ਬੈਂਕ ਵੱਲੋਂ ਸਾਡਾ ਜਿਹੜਾ ਸਾਰੇ ਅੰਮ੍ਰਿਤਸਰ ਦੀਆਂ ਸਮੂਹ ਸੁਸਾਇਟੀਆਂ ਦੇ ਸਹਿਯੋਗ ਨਾਲ ਤੇ ਪੰਜਾਬ ਦੀਆਂ ਸੁਸਾਇਟੀਆਂ ਦੇ ਸਹਿਯੋਗ ਨਾਲ ਲਗਾਇਆ ਗਿਆ।
K V I blood bank ਵੱਲੋਂ ਹਰ ਮਹੀਨੇ ਪੱਚੀ ਤੋਂ ਤੀਹ ਬੱਚੇ ਜਿਹੜੇ ਥੈਲਾਸੀਮੀਆ, ਉਹਨਾਂ ਨੂੰ ਫ੍ਰੀ ਬਲੱਡ ਦਿੱਤਾ ਜਾਂਦਾ। ਉਹਨਾਂ ਨੂੰ ਫਿਲਟਰ ਵਗੈਰਾ ਵੀ ਸਾਰੇ ਪ੍ਰੋਵਾਈਡ ਕੀਤੇ ਜਾਂਦੇ ਆ। ਇਸ ਤੋਂ ਇਲਾਵਾ ਜਦੋਂ ਵੀ ਕਿਸੇ ਲੋੜਵੰਦ ਨੂੰ ਉੱਥੇ ਖੂਨ ਦੀ ਲੋੜ ਪੈਂਦੀ ਆ, ਉਹ ਸਾਡੀਆਂ ਅੰਮ੍ਰਿਤਸਰ ਦੀਆਂ ਜਿੰਨੀਆਂ ਵੀ ਐਨ ਜੀ ਓ ਨੇ, ਉਹ ਸਾਰੀਆਂ ਇਹਨਾਂ ਦੇ ਨਾਲ ਸਹਿਯੋਗ ਕਰਦੀਆਂ ਨੇ। ਕੋਈ ਵੀ ਪੇਸ਼ੈਂਟ ਜਿਹੜਾ ਵਾ, ਉਹ ਸਾਡੀ ਕੋਸ਼ਿਸ਼ ਹੁੰਦੀ ਵੀ ਉਹ ਬਗੈਰ ਬਲੱਡ ਤੋਂ ਜਾਂ ਬਲੱਡ ਦੀ ਕਮੀ ਦੇ ਕਾਰਨ ਉਹਦੀ ਜਾਨ ਨਾ ਜਾਵੇ ਅਤੇ ਉਹਦੀ ਜਿਹੜੀ ਹੈਲਪ ਆ, ਉਹ ਅਸੀਂ ਪਹਿਲੇ ਪਹਿਲੇ ਪਹਿਲ ਦੇ ਆਧਾਰ 'ਤੇ ਕਰਦੇ ਹਾਂ। ਔਰ ਇਹ ਪਿਛਲੇ ਕਾਫੀ ਸਾਲਾਂ ਤੋਂ ਜਿਹੜਾ ਸਾਡਾ ਚੱਲਦਾ ਪਿਆ, ਅਸੀਂ ਪੂਰੇ ਪੰਜਾਬ ਦੇ ਵਿੱਚ ਵਰਕ ਕਰਦੇ ਹਾਂ ਔਰ ਸਾਨੂੰ ਅੱਜ ਕਿਸੇ ਵੀ ਸ਼ਹਿਰ ਦੇ ਵਿੱਚ ਇੱਕ ਦੂਜੀ ਜਗ੍ਹਾ ਦੇ ਉੱਤੇ ਡੋਨਰ ਲਿਜਾਣ ਦੀ ਲੋੜ ਨਹੀਂ ਪੈਂਦੀ। ਅਸੀਂ ਇੱਕ ਦੂਜੀ ਐਨ ਜੀ ਓ ਦੇ ਨਾਲ, ਦੂਸਰੇ ਸ਼ਹਿਰ ਦੀ ਐਨ ਜੀ ਓ ਦੇ ਨਾਲ ਰਾਬਤਾ ਕਾਇਮ ਕਰਕੇ ਉੱਥੋਂ ਦੀਆਂ ਐਨ ਜੀ ਓ ਜਿਹੜੀਆਂ ਨੇ, ਉਹ ਉੱਥੇ ਦਾ ਉੱਥੇ ਹੀ ਬਲੱਡ ਪ੍ਰੋਵਾਈਡ ਕਰਾ ਦਿੰਦੀਆਂ ਨੇ।
ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਬਹੁਤ ਸਾਰੀਆਂ ਵੈਲਫੇਅਰ ਸੁਸਾਇਟੀਆਂ ਨੇ, ਐਨ ਜੀ ਓਜ਼ ਨੇ, ਜਿਹੜੇ ਕਿ ਲੋਕ ਸੇਵਾ ਕਰਦੇ ਨੇ ਔਰ ਸੰਗਤ ਦੀ ਸੇਵਾ ਕਰਦੇ ਨੇ। ਕੋਈ ਲੰਗਰ ਲਗਾਉਂਦਾ ਹੈ, ਕੋਈ ਕਿਸੇ ਵੀ ਤਰ੍ਹਾਂ ਤਰੀਕੇ ਨਾਲ ਆਪਣੇ ਜ਼ਰੂਰਤਮੰਦਾਂ ਨੂੰ ਸਮਾਨ ਦੇ ਕੇ ਜ਼ਰੂਰਤ ਦਾ ਇਹ ਸੇਵਾ ਵਿੱਚ ਹਿੱਸਾ ਪਾਉਂਦੇ ਨੇ। ਲੇਕਿਨ ਕੇ ਵੀ ਆਈ ਜਿਹੜੀ ਐਜੂਕੇਸ਼ਨਲ ਐਂਡ ਵੈਲਫੇਅਰ ਸੋਸਾਇਟੀ ਹੈ, ਉਹਦੇ ਵੱਲੋਂ ਇੱਕ ਬੜਾ ਵੱਡਾ ਉਪਰਾਲਾ ਕੀਤਾ ਜਾਂਦਾ ਹੈ। ਖੂਨਦਾਨ ਮਹਾਨ ਦਾਨ ਜਿਹੜਾ ਕਿਹਾ ਜਾਂਦਾ ਹੈ, ਉਹ ਹਰ ਸਾਲ ਇਹ ਕੈਂਪ ਲਗਾਉਂਦੇ ਨੇ। ਬਹੁਤ ਸਾਰੇ ਲੋਕ, ਸੈਂਕੜਿਆਂ ਦੀ ਤਾਦਾਦ ਵਿੱਚ ਲੋਕ ਖੂਨਦਾਨ ਕਰਦੇ ਨੇ ਔਰ ਜ਼ਰੂਰਤਮੰਦਾਂ ਦੀਆਂ ਜ਼ਿੰਦਗੀਆਂ ਨੂੰ ਉਹਦੇ ਨਾਲ ਬਚਦੀਆਂ ਨੇ। ਸੋ ਸਾਡੇ ਵੱਲੋਂ ਸਾਰਿਆਂ ਨੂੰ ਇਹੋ ਅਪੀਲ ਹੈ ਕਿ ਉਹ ਵੀ ਖੂਨਦਾਨ ਜ਼ਰੂਰ ਕਰਨ ਤਾਂ ਜੋ ਕਿਸੇ ਜ਼ਰੂਰਤਮੰਦ ਨੂੰ ਉਹ ਕੰਮ ਆ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।